ਅਸੀਂ ਅਕਸਰ ਇਹ ਸੁਣਦੇ ਹਾਂ ਵੀ ਮੈਨੂੰ ਡਿਪਰੈਸ਼ਨ ਆ। ਜੇ ਕੋਈ ਥੋੜ੍ਹਾ ਜਿਹਾ ਵੀ ਉਦਾਸ ਹੁੰਦਾ ਹੈ, ਉਹਨੂੰ ਪੁੱਛੋ ਵੀ ਕੀ ਹੋ ਗਿਆ, ਉਹ ਕਹਿ ਦਿੰਦਾ ਵੀ ਮੈਨੂੰ ਤਾਂ ਡਿਪਰੈਸ਼ਨ ਆ। ਜਿਹੜੀ ਥੋੜ੍ਹੀ ਜਿਹੀ ਉਦਾਸੀ ਹੁੰਦੀ ਆ, ਘੰਟੇ ਦੀ, ਦੋ ਘੰਟੇ ਦੀ ਜਾਂ ਇੱਕ ਦਿਨ ਦੀ, ਉਹ ਡਿਪਰੈਸ਼ਨ ਨਹੀਂ ਹੁੰਦੀ, ਉਹ ਇੱਕ ਉਦਾਸੀ ਹੁੰਦੀ ਆ, ਸੈਡਨੈਸ ਹੁੰਦਾ ਜਿਹੜਾ ਕਿ ਥੋੜ੍ਹਾ ਜਿਹਾ ਟਾਈਮ ਪੈਣ ਨਾਲ, ਇੱਕ ਦਿਨ ਦਾ ਜਾਂ ਦੋ ਦਿਨ ਦਾ ਟਾਈਮ ਪਿਆ ਜਾਂ ਘੰਟੇ ਦੋ ਘੰਟੇ ਦਾ ਟਾਈਮ ਪਿਆ ਤੇ ਫਿਰ ਉਹ ਠੀਕ ਹੋ ਜਾਂਦਾ ਹੈ। ਤਾਂ ਉਹਨੂੰ ਆਪਾਂ ਡਿਪਰੈਸ਼ਨ ਨਹੀਂ ਕਹਿ ਸਕਦੇ। ਡਿਪਰੈਸ਼ਨ ਅਤੇ ਉਦਾਸੀ ਆ ਜਿਹੜੀ, ਉਹ ਅਲੱਗ-ਅਲੱਗ ਚੀਜ਼ਾਂ ਨੇ। ਜਿਵੇਂ ਆਪਾਂ ਦੇਖੋ ਵੀ ਪਹਿਲਾਂ ਆਪਾਂ ਇਹਨੂੰ ਇਹ ਡਿਫਾਈਨ ਕਰ ਲੈਂਦੇ ਹਾਂ ਵੀ ਡਿਪਰੈਸ਼ਨ ਹੁੰਦਾ ਕੀ ਆ। ਜਿਹੜਾ ਡਿਪਰੈਸ਼ਨ ਹੈ, ਇਹਦੇ ਵਿੱਚ ਉਦਾਸੀ ਜਿਹੜੀ ਹੋਏਗੀ ਉਹ ਲੰਬੇ ਸਮੇਂ ਦੀ ਹੋਏਗੀ ਤੇ ਬੰਦੇ ਦੇ ਅੰਦਰੋਂ ਜਿਹੜਾ ਜੀਣ ਦਾ ਉਤਸ਼ਾਹ ਹੈ ਉਹ ਘੱਟ ਜਾਂਦਾ ਹੈ। ਸਭ ਤੋਂ ਵੱਡੀ ਗੱਲ ਹੈ, ਡਿਪਰੈਸ਼ਨ ਵਾਲਾ ਵਿਅਕਤੀ ਹੈ ਜਿਹੜਾ, ਉਹਦੀ ਮਹਿਸੂਸ ਕਰਨ ਦੀ ਸ਼ਕਤੀ ਹੈ ਜਿਹੜੀ ਉਹ ਖਤਮ ਹੋ ਜਾਂਦੀ ਹੈ, ਉਹ ਫੀਲ ਨਹੀਂ ਕਰ ਪਾਉਂਦਾ। ਜੇ ਹੁਣ ਕੋਈ ਖੁਸ਼ੀ ਦੀ ਕੋਈ ਖਬਰ ਆ, ਉਹਨੂੰ ਵੀ ਉਹ ਫੀਲ ਨਹੀਂ ਕਰ ਪਾਉਂਦਾ ਹੈਗਾ, ਖੁਸ਼ ਨਹੀਂ ਰਹਿੰਦਾ ਉਹ, ਤੇ ਉਹਦਾ ਇਕੱਲੇ ਬੈਠਣ ਨੂੰ ਮਨ ਕਰੇਗਾ, ਕਿਸੇ ਨਾਲ ਗੱਲ ਨਹੀਂ ਕਰਦਾ। ਸੋਸ਼ਲੀ ਵੀ ਉਹ ਕਈ ਵਾਰੀ ਆਪਣੇ ਆਪ ਨੂੰ ਘੱਟ ਕਰ ਲੈਂਦਾ ਹੈ ਤੇ ਉਹਨੂੰ ਲੱਗਦਾ ਹੈ ਵੀ ਜਿਹੜੀ ਦੁਨੀਆ ਹੈ ਸਾਰੀ ਇਹ ਬੇਕਾਰ ਆ, ਮੇਰੇ ਲਈ ਨਹੀਂ ਹੈ। ਕਈ ਵਾਰੀ ਡਿਪਰੈਸ਼ਨ ਇਸ ਹੱਦ ਤੱਕ ਚਲਿਆ ਜਾਂਦਾ ਵੀ ਵਿਅਕਤੀ ਆਪਣੇ ਆਪ ਨੂੰ ਖਤਮ ਕਰਨ ਬਾਰੇ ਵੀ ਸੋਚਣ ਲੱਗ ਜਾਂਦਾ ਹੈ। ਡਿਪਰੈਸ਼ਨ ਇੱਕ ਮਾਨਸਿਕ ਬਿਮਾਰੀ ਆ ਜਿਹੜੀ ਕਿ ਦਿਮਾਗ ਦੇ ਨਾਲ ਨਾਲ ਸਰੀਰ ਨੂੰ ਵੀ ਪ੍ਰਭਾਵਿਤ ਕਰਦੀ ਹੈ। ਕਈ ਵਾਰ ਤੁਸੀਂ ਦੇਖਿਆ ਹੋਣਾ, ਜਿਹੜੇ ਡਿਪਰੈਸ਼ਨ ਵਾਲੇ ਵਿਅਕਤੀ ਹੁੰਦੇ ਨੇ, ਉਹ ਕਹਿੰਦੇ ਨੇ ਵੀ ਸਾਡੀਆਂ ਲੱਤਾਂ ਵਿੱਚ ਦਰਦ ਹੁੰਦਾ ਜਾਂ ਬੱਜਰ ਜਿਹੀਆਂ ਮਹਿਸੂਸ ਕਰਦੇ ਨੇ ਉਹ, ਤੇ ਬਸ ਜਿੱਥੇ ਬੈਠੇ ਹੁੰਦੇ ਨੇ ਬੈਠੇ ਰਹਿੰਦੇ ਨੇ, ਪਏ ਰਹਿੰਦੇ ਨੇ ਤੇ ਕੰਮ ਕਰਨ ਨੂੰ ਬਿਲਕੁਲ ਵੀ ਮਨ ਨਹੀਂ ਕਰਦਾ ਹੈਗਾ ਉੱਠ ਕੇ। ਜਿਹੜਾ ਵੀ ਕੰਮ ਉਹ ਕਰ ਰਹੇ ਨੇ, ਕੋਈ ਜਿਵੇਂ ਘਰੇਲੂ ਗ੍ਰਹਿਣੀਆਂ ਨੇ, ਉਹਨਾਂ ਦਾ ਘਰ ਦੇ ਕੰਮਾਂ ਕਾਰਾਂ ਵਿੱਚ ਮਨ ਨਹੀਂ ਲੱਗਦਾ, ਬਾਹਰੇ ਕੋਈ ਜੋਬ ਕਰ ਰਿਹਾ ਉੱਥੇ ਜੋਬ ਵਿੱਚ ਮਨ ਨਹੀਂ ਲੱਗਦਾ ਤੇ ਧਿਆਨ ਹੈ ਜਿਹੜਾ ਕਨਸੈਂਟਰੇਸ਼ਨ ਹੈ ਉਹ ਵੀ ਉਨੀ ਨਹੀਂ ਰਹਿੰਦੀ, ਧਿਆਨ ਨੂੰ ਕੇਂਦਰਿਤ ਕਰਨਾ ਉਹਨਾਂ ਲਈ ਔਖਾ ਹੋ ਜਾਂਦਾ ਹੈ। ਡਿਪਰੈਸ਼ਨ ਦੇ ਕੁਝ ਲੱਛਣਾਂ ਬਾਰੇ ਵੀ ਆਪਾਂ ਇੱਥੇ ਗੱਲਬਾਤ ਕਰ ਸਕਦੇ ਹਾਂ। ਜਿਹੜਾ ਜਦੋਂ ਕੋਈ ਡਿਪਰੈਸ਼ਨ ਦੇ ਵਿੱਚ ਵਿਅਕਤੀ ਹੁੰਦਾ ਹੈ ਤਾਂ ਉਹਨੂੰ ਇੱਕ ਤਾਂ ਜਾਂ ਤਾਂ ਨੀਂਦ ਬਹੁਤ ਜ਼ਿਆਦਾ ਆਉਂਦੀ ਆ, ਜਾਂ ਫਿਰ ਉਹਨੂੰ ਨੀਂਦ ਬਿਲਕੁਲ ਵੀ ਨਹੀਂ ਆਉਂਦੀ, ਜਾਂ ਫਿਰ ਉਹ ਇੱਦਾਂ ਹੀ ਖਾਣ ਪੀਣ ਦਾ ਹੈ, ਜਾਂ ਤਾਂ ਬਹੁਤ ਜ਼ਿਆਦਾ ਉਹ ਖਾਣ ਲੱਗ ਜੂਗਾ, ਜਾਂ ਫਿਰ ਉਹ ਉਹਦੀ ਜਿਹੜੀ ਖੁਰਾਕ ਹੈ ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ ਤੇ ਉਹਨੂੰ ਹਰ ਵਕਤ ਇਹੀ ਲੱਗੀ ਜਾਂਦਾ ਵੀ ਮੈਂ ਬਸ ਇਕੱਲਾ ਬੈਠਾ ਰਹਾਂ, ਮੇਰੇ ਆਲੇ ਦੁਆਲੇ ਕੋਈ ਨਾ ਹੋਵੇ, ਕਿਸੇ ਨਾਲ ਵੀ ਉਹਦਾ ਮਨ ਨਹੀਂ ਕਰਦਾ ਹੈਗਾ ਵੀ ਉਹ ਗੱਲ ਕਰੇ। ਆਪਣੇ ਆਪ ਨੂੰ ਬਹੁਤ ਜ਼ਿਆਦਾ ਥੱਕਿਆ ਥੱਕਿਆ ਮਹਿਸੂਸ ਹੁੰਦਾ। ਇਹਦੇ ਵਿੱਚ ਕੀ ਹੁੰਦਾ, ਕਈ ਵਾਰੀ ਸਿਰ ਵਿੱਚ ਵੀ ਦਰਦ ਹੁੰਦਾ ਹੈ ਔਰ ਕਈ ਵਾਰੀ ਬਿਨਾਂ ਵਜ੍ਹੇ ਬੈਠੇ ਬੈਠੇ ਹੀ ਦਿਲ ਦੀ ਧੜਕਣ ਹੈ ਜਿਹੜੀ ਉਹ ਤੇਜ਼ ਹੋ ਜਾਂਦੀ ਆ, ਆਪਣੇ ਆਪ 'ਤੇ ਵਿਸ਼ਵਾਸ ਘੱਟ ਜਾਂਦਾ ਹੈ ਤੇ ਹਰ ਵਕਤ ਹੀ ਥੱਕੇ ਥੱਕੇ ਜੇ ਮਹਿਸੂਸ ਹੋਈ ਜਾਣਾ।
ਥੋੜ੍ਹੇ ਜਿਹੇ ਕੰਮ ਕੀਤੇ ਬਹਿ ਜਾਣਾ, ਜਿੱਥੇ ਬੈਠੇ ਬੈਠੇ ਆ ਬਸ, ਤੇ ਕੋਈ ਉੱਠ ਕੇ ਕੰਮ ਕਰਨ ਨੂੰ ਮਨ ਨਾ ਕਰੇ। ਇਹ ਕੁਝ ਲੱਛਣ ਨੇ ਜਿਹੜੇ ਕਿ ਡਿਪਰੈਸ਼ਨ ਦੇ ਦੌਰਾਨ ਸਾਨੂੰ ਦਿਖਾਈ ਦਿੰਦੇ ਨੇ। ਜੇ ਤੁਹਾਡੇ ਘਰ ਵਿੱਚ ਵੀ ਐਦਾਂ ਕੋਈ ਵਿਅਕਤੀ ਕਰ ਰਿਹਾ ਹੈ ਤਾਂ ਤੁਸੀਂ ਈਜ਼ੀਲੀ ਉਸ ਨੂੰ ਪਹਿਚਾਣ ਸਕਦੇ ਹੋ ਕਿ ਕੋਈ ਡਿਪਰੈਸ਼ਨ ਵਾਲਾ। ਵੈਸੇ ਡਿਪਰੈਸ਼ਨ ਦੀ ਜਿਹੜੀ ਇਹ ਪ੍ਰੋਬਲਮ ਹੈ, ਇਹ ਬਹੁਤ ਜ਼ਿਆਦਾ, ਹਰ ਦਸ ਵਿਅਕਤੀਆਂ ਦੇ ਵਿੱਚੋਂ ਇੱਕ ਵਿਅਕਤੀ ਨੂੰ ਡਿਪਰੈਸ਼ਨ ਦੀ ਪ੍ਰੋਬਲਮ ਹੈ ਜਿਹੜੀ ਹੈਗੀ ਹੀ ਹੈਗੀ ਆ। ਜਿਵੇਂ ਹੁਣ ਆਪਾਂ ਸਮਝ ਲਓ ਵੀ ਬੋਡੀ ਨੂੰ ਬੁਖਾਰ ਹੁੰਦਾ ਹੈ, ਉਹਦਾ ਵੀ ਟਰੀਟਮੈਂਟ ਹੋ ਜਾਂਦਾ ਹੈ। ਐਵੇਂ ਹੀ ਇਹ ਸਮਝ ਲਓ ਵੀ ਤੁਸੀਂ ਇਹ ਦਿਮਾਗ ਦਾ ਬੁਖਾਰ ਹੈ, ਇਹ ਵੀ ਇਲਾਜ ਯੋਗ ਹੈ, ਇਹਦਾ ਵੀ ਟਰੀਟਮੈਂਟ ਹੈਗਾ ਵੀ। ਪਰ ਜੇ ਆਪਾਂ ਪ੍ਰੋਪਰ ਢੰਗ ਨਾਲ ਇਸ ਦਾ ਇਲਾਜ ਕਰਵਾਈਏ ਤਾਂ ਇਹਦਾ ਇਲਾਜ ਹੈ ਜਿਹੜਾ ਉਹ ਸੰਭਵ ਹੈ। ਅਸੀਂ ਬਹੁਤ ਲੋਕਾਂ ਨੂੰ ਵੇਖਿਆ ਏ, ਉਹ ਕਹਿਣਗੇ ਜੇ ਕੋਈ ਡਿਪਰੈਸ਼ਨ ਦੀ ਕੋਈ ਮੈਡੀਸਨ ਲੈ ਰਿਹਾ ਤਾਂ ਉਹ ਕਹਿ ਦਿੰਦੇ ਨੇ, ਕੋਈ ਵੀ ਕਹਿ ਦਿੰਦਾ ਵੀ ਮੈਡੀਸਨ ਆ ਉਹ ਘੱਟ ਲੈਣੀ ਚਾਹੀਦੀ ਹੈ, ਇਹਦੇ ਨਾਲ ਬੋਡੀ ਦੇ ਉੱਤੇ ਹੋਰ ਜ਼ਿਆਦਾ ਸਾਈਡ ਇਫੈਕਟ ਵੀ ਪੈਂਦੇ ਨੇ। ਪਰ ਇਹ ਵੀ ਚਲੋ ਠੀਕ ਆ, ਪਰ ਜੇ ਡਿਪਰੈਸ਼ਨ ਦੀ ਜਿਹੜੀ ਦਵਾਈ ਆ ਮੈਡੀਸਨ, ਜੇ ਆਪਾਂ ਐਵੇਂ ਹੀ ਜਣੇ ਖਣੇ ਦੇ ਕਹੇ ਤੇ ਮੁਤਾਬਕ, ਕਹਿਣ ਦੇ ਮੁਤਾਬਕ ਹੀ ਆਪਾਂ ਉਹਨੂੰ ਬੰਦ ਕਰ ਦਿੰਦੇ ਹਾਂ ਬਿਨਾਂ ਡਾਕਟਰ ਦੀ ਸਲਾਹ ਦੇ, ਤਾਂ ਇਹ ਜਾਨਲੇਵਾ ਹੋ ਸਕਦੀ ਹੈ। ਸੋ ਕਿਰਪਾ ਕਰਕੇ ਇੱਦਾਂ ਦੀ ਸਲਾਹ ਕਿਸੇ ਨੂੰ ਨਾ ਦਿਆ ਕਰੋ ਵੀ ਤੂੰ ਆਪਣੀ ਦਵਾਈ ਬੰਦ ਕਰ ਦੇ, ਐਵੇਂ ਠੀਕ ਹੋ ਜਾਏਗਾ, ਕਿਉਂਕਿ ਇਹ ਜੋ ਮਾਨਸਿਕ ਬਿਮਾਰੀ ਆ ਇਲਾਜਯੋਗ ਹੈਗੀ ਆ ਜ਼ਰੂਰ, ਪਰ ਮੈਡੀਸਨ ਦੇ ਨਾਲ ਇਹ ਠੀਕ ਹੋ ਜਾਂਦੀ ਆ। ਮੈਡੀਸਨ ਦੇ ਨਾਲ ਨਾਲ ਆਪਾਂ ਇਹਦਾ ਜਿਹੜਾ ਹੋਰ ਚੀਜ਼ਾਂ ਨੇ ਉਹਨਾਂ ਨੂੰ ਵਿੱਚ ਜੋੜ ਸਕਦੇ ਹਾਂ, ਜਿਵੇਂ ਆਪਣਾ ਲਾਈਫ ਸਟਾਈਲ ਕਿਵੇਂ ਰੱਖਣਾ ਅਤੇ ਤੁਸੀਂ ਕਾਉਂਸਲਿੰਗ ਵਗੈਰਾ ਲੈ ਸਕਦੇ ਹੋ, ਹੈ ਨਾ, ਲਾਈਫ ਕੋਚਿੰਗ ਲੈ ਸਕਦੇ ਹੋ, ਉਹਦੇ ਨਾਲ ਮਦਦ ਮਿਲਦੀ ਹੈ, ਇਹ ਹੋਰ ਜਲਦੀ ਠੀਕ ਹੋ ਸਕਦਾ। ਪਰ ਜੇ ਹੁਣ ਆਪਾਂ ਟੋਟਲੀ ਦਵਾਈ ਆਪਾਂ ਕਿਸੇ ਦੇ ਕਹੇ 'ਤੇ ਬੰਦ ਕਰ ਦਈਏ ਤਾਂ ਉਹ ਜਾਨਲੇਵਾ ਹੋ ਸਕਦੀ ਹੈ। ਜਾਨਲੇਵਾ ਕਿਵੇਂ ਹੋ ਸਕਦੀ ਆ? ਮੰਨ ਲਓ ਇੱਕ ਵਿਅਕਤੀ ਹੈ ਜਿਹੜਾ ਉਹ ਡਿਪਰੈਸ਼ਨ ਦੇ ਵਿੱਚ ਆ, ਤੁਸੀਂ ਕਹਿ ਤਾ ਵੀ ਤੂੰ ਮੈਡੀਸਨ ਆ ਜਿਹੜੀ ਉਹ ਬੰਦ ਕਰ ਦੇ, ਵੀ ਇਹ ਤਾਂ ਐਵੇਂ ਠੀਕ ਹੋ ਜਾਊਗੀ। ਆਪਣੇ ਆਪ ਤੁਸੀਂ ਦੱਸਣ ਲੱਗ ਗਏ ਵੀ ਆਹ ਸੈਰ ਕਰ ਲੈ ਤੂੰ, ਲੈ ਤੈਨੂੰ ਕੀ ਹੋਇਆ, ਤੂੰ ਸ਼ੋਪਿੰਗ ਕਰ ਲਾ ਜਾਂ ਕੁਛ। ਹਾਂ, ਉਦਾਸੀ ਨੂੰ ਇਹ ਚੀਜ਼ਾਂ ਦੂਰ ਕਰ ਸਕਦੀਆਂ ਨੇ, ਸੈਰ ਜਿਵੇਂ ਆਪਾਂ ਕਰਦੇ ਹਾਂ, ਐਡ ਕਰ ਸਕਦੇ ਹਾਂ ਆਪਾਂ, ਕੋਈ ਸ਼ੋਪਿੰਗ ਕਰ ਲਈ ਜਾਂ ਆਪਣੀ ਕੋਈ ਹੌਬੀ ਆ ਜਿਹੜੀ ਤੁਸੀਂ ਉਹਦੇ ਵਿੱਚ ਵਾਪਸ ਚਲੇ ਗਏ, ਹੈ ਨਾ। ਇਹ ਚੀਜ਼ਾਂ ਮੈਡੀਸਨ ਦੇ ਨਾਲ ਨਾਲ ਕੰਮ ਕਰਨਗੀਆਂ, ਜਲਦੀ ਠੀਕ ਹੋਣ ਦੇ ਵਿੱਚ ਮਦਦ ਕਰਨਗੀਆਂ। ਪਰ ਜੇ ਆਪਾਂ ਮੈਡੀਸਨ ਨੂੰ ਬੰਦ ਕਰ ਦਿੰਦੇ ਹਾਂ ਤਾਂ ਇਹ ਪ੍ਰੋਬਲਮ ਵੱਧ ਜਾਣੀ ਆ। ਇਹ ਵੀ ਹੋ ਸਕਦਾ ਮੈਡੀਸਨ ਬੰਦ ਕਰਨ ਨਾਲ ਹਾਲਾਤ ਇੰਨੇ ਬੇਕਾਬੂ ਹੋ ਜਾਣ ਕਿ ਵਿਅਕਤੀ ਆਪਣੇ ਆਪ ਨੂੰ ਖਤਮ ਕਰਨ ਬਾਰੇ ਵੀ ਸੋਚਣ ਲੱਗ ਜਾਵੇ, ਕਿਉਂਕਿ ਡਿਪਰੈਸ਼ਨ ਦੇ ਜਿਹੜੇ ਵਿਅਕਤੀ ਹੁੰਦੇ ਨੇ ਅਕਸਰ ਹੀ ਜਦੋਂ ਇਹ ਇੱਕ ਸੀਵੀਅਰ ਸਟੇਜ ਦੇ ਵਿੱਚ ਚਲੇ ਜਾਂਦੇ ਨੇ ਤਾਂ ਇਹਨਾਂ ਦੇ ਅੰਦਰ ਆਪਣੇ ਆਪ ਨੂੰ ਖਤਮ ਕਰਨ ਦੇ ਜਿਹੜੇ ਵਿਚਾਰ ਨੇ ਉਹ ਆਪਣੇ ਆਪ ਹੀ ਆਉਣ ਲੱਗਦੇ ਨੇ। ਇਹਨਾਂ ਨੂੰ ਲੱਗਦਾ ਹੈ ਵੀ ਜ਼ਿੰਦਗੀ ਵਿੱਚ ਕੁਛ ਨਹੀਂ ਬਚਿਆ ਹੈਗਾ, ਇੱਕ ਖਾਲੀਪਨ ਇਹ ਆਪਣੇ ਅੰਦਰ ਮਹਿਸੂਸ ਕਰਦੇ ਨੇ, ਇੱਕ ਬੋਝ ਜਿਹਾ ਮਹਿਸੂਸ ਕਰਦੇ ਨੇ ਜ਼ਿੰਦਗੀ ਦੇ ਵਿੱਚ। ਤੇ ਕੋਸ਼ਿਸ਼ ਕਰਿਆ ਕਰੋ ਕਰੋ ਵੀ ਇਹਨਾਂ ਦੀ ਥੋੜ੍ਹੀ ਮਦਦ ਕੀਤੀ ਜਾਵੇ। ਮਦਦ ਦਾ ਭਾਵ ਇਹ ਨਹੀਂ ਹੈਗਾ, ਮੇਰਾ ਮਤਲਬ ਹੈ ਕਹਿਣ ਦਾ ਕਿ ਜਿਹੜਾ ਇੱਕ ਡਿਪਰੈਸ਼ਨ ਵਾਲਾ ਵਿਅਕਤੀ ਹੁੰਦਾ, ਹੋ ਸਕਦਾ ਉਹ ਚਿੜਚਿੜਾ ਹੋਵੇ ਜਾਂ ਉਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੋਵੇ, ਜਾਂ ਫਿਰ ਉਹ ਤੁਹਾਨੂੰ ਤੁਹਾਡੇ ਨਾਲ ਕੋਈ ਪ੍ਰੋਗਰਾਮ ਬਣਾ ਲਵੇ ਪਹਿਲਾਂ, ਫਿਰ ਉਹਨੂੰ ਇੱਕਦਮ ਕੈਂਸਲ ਕਰ ਦੇਵੇ, ਤਾਂ ਤੁਸੀਂ ਘਬਰਾਓ ਨਾ, ਪੇਸ਼ੈਂਸ ਰੱਖੋ ਅਤੇ ਉਹਦੇ ਨਾਲ ਇੱਕ ਪਿਆਰ ਨਾਲ ਹੀ ਮਤਲਬ ਉਹਦੇ ਨਾਲ ਪੇਸ਼ ਆਓ। ਕਿਉਂਕਿ ਜੇ ਤੁਸੀਂ ਵੀ ਅੱਗੋਂ, ਉਹ ਸਾਹਮਣੇ ਵਾਲਾ ਬੰਦਾ ਤਾਂ ਹੈਗਾ ਹੀ ਆ, ਉਹ ਘਬਰਾ ਕੇ ਗੱਲ ਕਰ ਰਿਹਾ, ਪਰ ਜੇ ਤੁਸੀਂ ਵੀ ਉਹਦੇ ਨਾਲ ਉਸੇ ਟੋਨ ਵਿੱਚ ਗੱਲ ਕਰਦੇ ਹੋ ਤਾਂ ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਹੁੰਦੇ ਨੇ ਉਹ ਹੋਰ ਜ਼ਿਆਦਾ ਘਬਰਾ ਜਾਂਦੇ ਨੇ ਅਤੇ ਉਹ ਆਪਣੇ ਆਪ ਨੂੰ ਇੱਕ ਬੋਝ ਜਿਹਾ ਸਮਝਣ ਲੱਗ ਜਾਂਦੇ ਨੇ। ਇਹਨਾਂ ਦੀ ਆਪਾਂ ਮਦਦ ਕਰ ਸਕਦੇ ਹਾਂ। ਆਪਾਂ ਕਹਿ ਸਕਦੇ ਹਾਂ ਵੀ ਹਾਂ ਲੈ ਦੱਸ ਤੂੰ, ਤੈਨੂੰ ਕੀ ਪ੍ਰੋਬਲਮ ਆ, ਮੈਂ ਬੈਠ ਕੇ ਸੁਣਦੀ ਹਾਂ ਜਾਂ ਸੁਣਦਾ। ਬਿਨਾਂ ਟੋਕੇ ਰੋਕੇ, ਬਿਨਾਂ ਉਹਨੂੰ ਜੱਜ ਕਰੇ ਤੁਸੀਂ ਪੂਰੀ ਗੱਲਬਾਤ ਸੁਣੋ। ਅਤੇ ਮੇਨ ਤਾਂ ਗੱਲ ਇਹ ਹੁੰਦੀ ਹੈ ਵੀ ਡਿਪਰੈਸ਼ਨ ਵਾਲਾ ਬੰਦਾ ਪਹਿਲਾਂ ਕਿਸੇ ਨਾਲ ਕੋਈ ਜਿਹੜਾ ਬਹੁਤ ਜ਼ਿਆਦਾ ਸੀਵੀਅਰ ਸਟੇਜ 'ਤੇ ਚਲਿਆ ਜਾਂਦਾ, ਉਹ ਗੱਲ ਕਰਦਾ ਨਹੀਂ, ਕਿਉਂਕਿ ਉਹਨੂੰ ਇਹੀ ਹੁੰਦਾ ਵੀ ਕਿਤੇ ਮੇਰਾ ਸਾਹਮਣੇ ਵਾਲਾ ਬੰਦਾ ਮੇਰਾ ਮਜ਼ਾਕ ਨਾ ਉਡਾਵੇ। ਤਾਂ ਤੁਸੀਂ ਉਹਨੂੰ ਬੜੇ ਹੀ ਪਿਆਰ ਨਾਲ ਅਤੇ ਸੀਰੀਅਸ ਹੋ ਕੇ ਸੁਣ ਸਕਦੇ ਹੋ ਅਤੇ ਮੈਡੀਸਨ ਜਦੋਂ ਲੈਣ ਜਾਣਾ ਉਹਦੇ ਨਾਲ ਜਾ ਸਕਦੇ ਹੋ, ਛੋਟੇ ਮੋਟੇ ਟੈਸਟ ਹੁੰਦੇ ਨੇ ਉਹਨਾਂ ਵਿੱਚ ਉਹਦੀ ਹੈਲਪ ਕਰ ਸਕਦੇ ਹੋ। ਉਹਦਾ ਇੱਕ ਮਤਲਬ ਉਹਨੂੰ ਇਹ ਦੱਸ ਸਕਦੇ ਹੋ ਵੀ ਹਾਂ ਮੈਂ ਤੇਰੇ ਨਾਲ ਖੜ੍ਹਾ ਹਾਂ। ਇੰਨਾ ਹੀ ਬਹੁਤ ਹੁੰਦਾ ਇੱਕ ਡਿਪਰੈਸ਼ਨ ਵਾਲੇ ਵਿਅਕਤੀ ਦੇ ਨਾਲ ਜੇ ਆਪਾਂ ਉਹਦਾ ਥੋੜ੍ਹਾ ਜਿਹਾ ਸਹਾਰਾ ਬਣ ਜਾਂਦੇ ਹਾਂ ਤਾਂ ਉਹ ਉਸ ਦੇ ਵਿੱਚੋਂ, ਉਸ ਬਿਮਾਰੀ ਦੇ ਵਿੱਚੋਂ ਬਹੁਤ ਆਸਾਨੀ ਨਾਲ ਬਾਹਰ ਆ ਸਕਦਾ ਹੈ। ਇਹ ਤਾਂ ਹੈਗਾ ਸੀ ਵੀ ਆਪਾਂ ਸਮਝਿਆ ਵੀ ਡਿਪਰੈਸ਼ਨ ਕੀ ਆ, ਅਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਇਸ ਦਾ ਇਲਾਜ ਕਿਵੇਂ ਹੋ ਸਕਦਾ, ਕਿ ਕੀ ਇਸ ਦਾ ਇਲਾਜ ਆ ਜਿਹੜਾ ਉਹ ਸੰਭਵ ਹੈਗਾ ਹੈ। ਹਾਂਜੀ, ਜੋ ਡਿਪਰੈਸ਼ਨ ਹੈ ਪੂਰੀ ਤਰ੍ਹਾਂ ਕਿਉਰ ਹੈ, ਇਹਦਾ ਪੂਰੀ ਤਰ੍ਹਾਂ ਇਲਾਜ ਹੋ ਜਾਂਦਾ ਹੈ ਪ੍ਰੋਪਰ ਦਵਾਈਆਂ ਲੈਣ ਨਾਲ। ਜਿਵੇਂ ਹੁਣ ਆਪਾਂ ਪਹਿਲਾਂ ਗੱਲ, ਸਭ ਤੋਂ ਪਹਿਲਾਂ ਤਾਂ ਇੱਕ ਵਧੀਆ ਡਾਕਟਰ ਦੇ ਨਾਲ ਸਲਾਹ ਕਰਕੇ ਹੀ ਤੁਸੀਂ ਇਹਦੀ ਦਵਾਈ ਹੈ ਜਿਹੜੀ ਉਹ ਸ਼ੁਰੂ ਕਰੋ, ਕੌਂਸਲਿੰਗਾਂ ਲਓ ਅਤੇ ਬਾਕੀ ਇਹਦੇ ਵਿੱਚ ਆਪਣੀ ਖੁਰਾਕ ਦਾ ਵੀ ਧਿਆਨ ਰੱਖੋ। ਜਿਹੋ ਜਿਹੀ ਖੁਰਾਕ ਤੁਸੀਂ ਖਾਂਦੇ ਹੋ ਉਸ ਦਾ ਅਸਰ ਤੁਹਾਡੀ ਬੋਡੀ ਦੇ ਉੱਤੇ ਅਤੇ ਮਨ ਦੇ ਉੱਤੇ ਪੈਂਦਾ ਹੈ। ਉਹ ਖਾਣਾ ਕਿਹੜੀ ਭਾਵਨਾ ਦੇ ਨਾਲ ਤਿਆਰ ਕੀਤਾ ਜਾਂਦਾ ਹੈ, ਉਹ ਸ਼ਕਤੀ ਦਾ ਪ੍ਰਭਾਵ ਵੀ ਤੁਹਾਡੀ ਬੋਡੀ ਦੇ ਉੱਤੇ ਪੈਂਦਾ ਹੈ। ਕੋਸ਼ਿਸ਼ ਕਰਿਆ ਕਰੋ ਘਰ ਦਾ ਖਾਣਾ ਹੈ ਜਿਹੜਾ ਉਹੀ ਖਾਧਾ ਜਾਵੇ, ਬਾਹਰ ਦਾ ਖਾਣਾ ਨਾ ਖਾਓ। ਇੱਕ ਤਾਂ ਜੰਕ ਫੂਡ ਵੈਸੇ ਹੀ ਚੰਗਾ ਨਹੀਂ ਹੁੰਦਾ, ਬਾਕੀ ਆਪਾਂ ਨੂੰ ਪਤਾ ਨਹੀਂ ਹੁੰਦਾ ਕਿ ਉਹ ਖਾਣਾ ਕਿਸ ਭਾਵਨਾ ਦੇ ਨਾਲ ਉਹ ਬਣਾਇਆ ਗਿਆ ਹੈ।
ਤਾਂ ਇਹਦੇ ਵਿੱਚ ਕੋਈ ਹੱਦਕ ਨਹੀਂ। ਬਹੁਤੇ ਲੋਕ ਸੋਚਦੇ ਨੇ ਕਿ ਆਪਾਂ ਨੇ ਹਫ਼ਤੇ ਵਿੱਚ ਦੋ ਵਾਰ ਜਾਂ ਤਿੰਨ ਵਾਰ ਬਾਹਰੋਂ ਖਾਣਾ ਹੈ, ਜਿਹੜਾ ਮੰਗਾ ਕੇ ਖਾਣਾ ਹੈ, ਤਾਂ ਇਹ ਰੁਝਾਨ ਆ ਜਿਹੜਾ ਹੁਣ ਕਾਫੀ ਜ਼ਿਆਦਾ ਵੱਧ ਰਿਹਾ ਹੈ। ਦੂਜੀ ਗੱਲ ਹੈਗੀ ਆ ਕਿ ਪ੍ਰੋਪਰ ਆਪਾਂ ਜਿਵੇਂ ਗੱਲ ਕੀਤੀ ਆ ਵੀ ਕਸਰਤ ਅਤੇ ਸੈਰ ਦਾ ਜਿਹੜਾ ਧਿਆਨ ਰੱਖਣਾ, ਹਰ ਰੋਜ਼ ਪੱਚੀ ਮਿੰਟ ਸਵੇਰੇ ਲਾ ਲਓ, ਵੀਹ ਪੱਚੀ ਮਿੰਟ ਸ਼ਾਮ ਨੂੰ ਜਿਹੜੀ ਸੈਰ ਆ ਉਹ ਕਰਨੀ ਵੀ ਬਹੁਤ ਜ਼ਰੂਰੀ ਆ। ਤੁਸੀਂ ਇਹਦੇ ਸੈਰ ਕਰਦੇ ਕਰਦੇ ਤੁਸੀਂ ਰੱਬ ਦਾ ਨਾਂ ਲੈ ਸਕਦੇ ਹੋ। ਪਰ ਪਤਾ ਹੈ ਡਿਪਰੈਸ਼ਨ ਵਾਲਾ ਜਿਹੜਾ ਵਿਅਕਤੀ ਹੋਊਗਾ ਉਹ ਤਾਂ ਮਤਲਬ ਟਲਦਾ ਹਰ ਕੰਮ ਤੋਂ, ਉਹਦਾ ਸੈਰ ਕਰਨ ਨੂੰ ਵੀ ਮਨ ਨਹੀਂ ਕਰਦਾ। ਪਰ ਹੌਲੀ ਹੌਲੀ ਜਦੋਂ ਤੁਸੀਂ ਇਸ ਚੀਜ਼ ਨੂੰ ਰੂਟੀਨ ਵਿੱਚ ਲੈ ਕੇ ਆਓ, ਪਹਿਲਾਂ ਪਹਿਲਾਂ ਇਹ ਚੀਜ਼ਾਂ ਜਦੋਂ ਰੂਟੀਨ 'ਚ ਆਉਣਗੀਆਂ ਫਿਰ ਇਹ ਮੁਸ਼ਕਿਲ ਨਹੀਂ ਲੱਗਦੀਆਂ ਹੈਗੀਆਂ, ਸਗੋਂ ਵਧੀਆ ਲੱਗਣ ਲੱਗਦੀਆਂ ਨੇ। ਤੇ ਦੂਜਿਆਂ ਨਾਲ ਗੱਲਬਾਤ ਕਰੋ, ਹੈ ਨਾ, ਕੋਈ ਨਾ ਕੋਈ ਬੰਦਾ, ਕੋਈ ਨਾ ਕੋਈ ਤੁਹਾਡਾ ਦੋਸਤ, ਭੈਣ ਭਰਾ ਜਾਂ ਕੋਈ ਰਿਸ਼ਤੇਦਾਰ, ਕੋਈ ਅਜਿਹਾ ਬੰਦਾ ਜ਼ਰੂਰ ਹੁੰਦਾ ਜਿਹਦੇ ਨਾਲ ਤੁਸੀਂ ਆਪਣੇ ਦਿਲ ਦੀ ਹਰ ਗੱਲ ਕਰ ਸਕਦੇ ਹੋ, ਜਿਹਦਾ ਤੁਹਾਨੂੰ ਪਤਾ ਹੁੰਦਾ ਵੀ ਉਹ ਬੰਦਾ ਤੁਹਾਡਾ ਮਜ਼ਾਕ ਨਹੀਂ ਉਡਾਏਗਾ, ਤੁਹਾਨੂੰ ਜੱਜ ਨਹੀਂ ਕਰੇਗਾ। ਤਾਂ ਉਸ ਦੇ ਨਾਲ ਆਪਣੇ ਦਿਲ ਦੀਆਂ ਗੱਲਾਂ ਕਰੋ, ਉਹਨੂੰ ਦੱਸੋ ਵੀ ਮੈਨੂੰ ਆਹ ਪ੍ਰੋਬਲਮ ਆ, ਆਹ ਚੀਜ਼ ਮੈਨੂੰ ਹਿੱਟ ਕਰ ਰਹੀ ਆ, ਤਾਂ ਉਹ ਵੀ ਤੁਹਾਨੂੰ ਉਸ ਦੇ ਵਿੱਚੋਂ ਕੱਢਣ ਵਿੱਚ ਮਦਦ ਕਰ ਸਕਦਾ। ਤੇ ਇੱਕ ਮੈਂ ਗੱਲ ਤੁਹਾਡੇ ਨਾਲ ਕਰਨੀ ਭੁੱਲ ਗਈ, ਡਿਪਰੈਸ਼ਨ ਆ ਇਹ, ਇਹਦੇ ਕਈ ਕਾਰਨ ਹੋ ਸਕਦੇ ਨੇ। ਇਹ ਜੈਨੇਟਿਕ ਵੀ ਹੋ ਸਕਦਾ, ਜਿਵੇਂ ਕਿ ਤੁਹਾਡੇ ਕਿਸੇ ਦਾਦੇ ਨੂੰ, ਦਾਦੀ ਨੂੰ, ਨਾਨਾ ਨਾਨੀ ਜਾਂ ਮੰਮੀ ਪਾਪਾ ਨੂੰ ਕਿਸੇ ਨੂੰ ਡਿਪਰੈਸ਼ਨ ਹੋਵੇ ਪਹਿਲਾਂ, ਪੇਰੈਂਟਸ ਨੂੰ ਕਿਸੇ ਨੂੰ ਹੈਗਾ, ਤਾਂ ਇਹ ਬੱਚਿਆਂ ਦੇ ਵਿੱਚ ਵੀ ਇਹਦੇ ਜਿਹੜੇ ਜੀਨ ਨੇ ਉਹ ਚਲੇ ਜਾਂਦੇ ਨੇ। ਆਉਣ ਵਾਲੀਆਂ ਪੀੜ੍ਹੀਆਂ ਨੇ ਜਿਹੜੀਆਂ ਉਹਨਾਂ ਦੇ ਵਿੱਚ ਵੀ ਇਹ ਚਲਿਆ ਜਾਂਦਾ ਹੈ। ਡਿਪਰੈਸ਼ਨ ਦੀ ਪ੍ਰੋਬਲਮ ਹੈ ਜਿਹੜੀ ਇਹ ਆਉਣ ਵਾਲੀ ਪੀੜ੍ਹੀ ਨੂੰ ਵੀ ਹੋ ਜਾਂਦੀ ਆ। ਬਹੁਤ ਜ਼ਿਆਦਾ ਲੋਕ ਹੁੰਦੇ ਨੇ ਜਿਹੜੇ ਸਾਰਾ ਦਿਨ ਕੰਮਾਂ ਕਾਰਾਂ ਵਿੱਚ ਭੱਜੇ ਨੱਠੇ ਫਿਰੀ ਜਾਣਗੇ, ਆਪਣੀ ਬਾਡੀ ਨੂੰ ਦਸ ਮਿੰਟ ਦੀ ਵੀ ਬ੍ਰੇਕ ਜਿਹੜੀ ਦਿਨ ਵਿੱਚ ਨਹੀਂ ਦਿੰਦੇ ਹੈਗੇ। ਸੋ ਕੋਸ਼ਿਸ਼ ਕਰੋ ਕਿ ਦਿਨ ਵਿੱਚ ਵੀ ਜੇ ਹੋ ਸਕੇ ਦਸ ਪੰਦਰਾਂ ਮਿੰਟ ਦੀ ਬ੍ਰੇਕ ਬਾਡੀ ਨੂੰ ਦੇ ਕੇ ਰਿਲੈਕਸ ਕਰੋ, ਔਰ ਰਾਤ ਨੂੰ ਘੱਟੋ ਘੱਟ ਸੱਤ ਅੱਠ ਘੰਟੇ ਦੀ ਨੀਂਦ ਆ ਜਿਹੜੀ ਉਹ ਜ਼ਰੂਰ ਲਈ ਜਾਵੇ, ਕਿਉਂਕਿ ਜਿਹੜੀ ਨੀਂਦ ਹੈ ਇਹ ਸਿਰਫ ਸਰੀਰ ਦੀ ਥਕਾਵਟ ਨੂੰ ਇਹ ਦੂਰ ਨਹੀਂ ਕਰਦੀ, ਜਿਹੜਾ ਦਿਮਾਗ ਆ ਉਹਨੂੰ ਵੀ ਇਹ ਤੰਦਰੁਸਤ ਕਰਦੀ ਆ, ਠੀਕ ਕਰਦੀ ਆ। ਪਰ ਜਿਹੜੇ ਡਿਪਰੈਸ਼ਨ ਵਾਲੇ ਪੇਸ਼ੈਂਟ ਹੋਣਗੇ ਉਹਨਾਂ ਦਾ ਕੀ ਹੁੰਦਾ, ਉਹ ਜੇ ਚਾਹੇ ਉਹ ਦਸ ਘੰਟੇ ਵੀ ਸੁੱਤੇ ਰਹਿਣ, ਜਦੋਂ ਉਹ ਉੱਠਦੇ ਨੇ ਤਾਂ ਉਹ ਫਰੈਸ਼ ਫੀਲ ਨਹੀਂ ਕਰਦੇ, ਉਹਨਾਂ ਨੂੰ ਉਨੀ ਹੀ ਥਕਾਵਟ ਮਹਿਸੂਸ ਹੁੰਦੀ ਆ, ਕਿਉਂਕਿ ਸੌਂਦੇ ਵਕਤ ਵੀ ਦਿਮਾਗ ਆ ਜਿਹੜਾ ਉਹ ਉਹਨੂੰ ਆਰਾਮ ਨਹੀਂ ਮਿਲਿਆ ਹੁੰਦਾ ਹੈਗਾ। ਬਹੁਤ ਸਾਰੀਆਂ ਯਾਦਾਂ ਇਹੋ ਜਿਹੀਆਂ ਹੋਣਗੀਆਂ ਜਿਹੜੀਆਂ ਤੁਹਾਡੀ ਜ਼ਿੰਦਗੀ ਦੇ ਵਿੱਚ ਬਹੁਤ ਹੀ ਵਧੀਆ ਹੋਣਗੀਆਂ, ਚੰਗੀਆਂ ਹੋਣਗੀਆਂ। ਕੋਸ਼ਿਸ਼ ਕਰੋ ਕਿ ਉਹ ਦੂਜਿਆਂ ਨਾਲ ਸ਼ੇਅਰ ਕੀਤੀਆਂ ਜਾਣ, ਉਹਨਾਂ ਨੂੰ ਯਾਦ ਕਰੋ ਬੈਠ ਕੇ। ਜੇ ਤੁਸੀਂ ਕਦੇ ਵੀ ਉਦਾਸ ਜਾਂ ਆਪਣੇ ਆਪ ਨੂੰ ਬਹੁਤ ਹੀ ਲੋ ਫੀਲ ਕਰਦੇ ਹੋ, ਤਾਂ ਉਸੇ ਵਕਤ ਫੋਨ ਚੱਕੋ ਆਪਣਾ, ਉਸ ਵਿਅਕਤੀ ਨੂੰ ਫੋਨ ਕਰੋ ਜਿਹਨੂੰ ਜਿਹਦੇ ਤੇ ਤੁਹਾਨੂੰ ਭਰੋਸਾ, ਜਿਹੜਾ ਲੱਗਦਾ ਤੁਹਾਨੂੰ ਵੀ ਉਹ ਤੁਹਾਡੀ ਗੱਲ ਚੰਗੀ ਤਰ੍ਹਾਂ ਸੁਣੇਗਾ, ਜਿਹਦੇ ਨਾਲ ਤੁਹਾਨੂੰ ਗੱਲ ਕਰਕੇ ਹਲਕਾਪਨ ਮਹਿਸੂਸ ਹੁੰਦਾ। ਉਹਨੂੰ Message ਕਰੋ, ਉਹਨੂੰ ਫੋਨ ਕਰੋ ਤੇ ਉਹਦੇ ਨਾਲ ਗੱਲਬਾਤ ਕਰੋ। ਹੋ ਸਕੇ ਤਾਂ ਉਹਦੇ ਨਾਲ ਇੱਕ ਮੀਟਿੰਗ ਰੱਖ ਲਓ ਤੇ ਮਿਲ ਲਓ। ਜਿਹੜਾ ਹਨੇਰਾ ਤੁਸੀਂ ਅੱਜ ਵੇਖ ਰਹੇ ਹੋ, ਉਹ ਸਦਾ ਲਈ ਨਹੀਂ ਰਹਿਣਾ ਹੈਗਾ। ਨਵਾਂ ਦਿਨ ਚੜ੍ਹੇਗਾ, ਨਵੀਆਂ ਖੁਸ਼ੀਆਂ ਲੈ ਕੇ ਆਵੇਗਾ। ਕੋਸ਼ਿਸ਼ ਕਰੋ ਕਿ ਆਪਣੇ ਆਪ ਨੂੰ ਅੰਦਰੋਂ ਹੀਲ ਕਰਨ ਦੀ ਕੋਸ਼ਿਸ਼ ਕਰੋ। ਇੱਕ ਕਦਮ ਤਾਂ ਪੁੱਟ ਕੇ ਵੇਖੋ, ਖੁਸ਼ੀਆਂ ਤੁਹਾਡੇ ਵੱਲ ਭੱਜੀਆਂ ਆਉਣਗੀਆਂ। ਮਨ ਨੂੰ ਮਜ਼ਬੂਤ ਕਰੋ ਤੇ ਇੱਕ ਨਵੀਂ ਜ਼ਿੰਦਗੀ ਤੁਹਾਡੀ ਰਾਹ ਵੇਖ ਰਹੀ ਹੈ। ਇਹ ਪਰਮਾਤਮਾ ਦੀ ਦਿੱਤੀ ਹੋਈ ਜ਼ਿੰਦਗੀ ਆ, ਕਿਸੇ ਨੇ ਦਿੱਤੀ ਹੋਈ ਖੈਰਾਤ ਨਹੀਂ ਜਿਹੜੀ ਤੁਹਾਡੀ ਝੋਲੀ 'ਚ ਕਿਸੇ ਨੇ ਪਾਈ ਹੋਵੇ। ਇਹਨੂੰ ਖੁੱਲ੍ਹ ਕੇ ਜੀਓ, ਡਿਪਰੈਸ਼ਨ 'ਚੋਂ ਬਾਹਰ ਆਓ। ਡਿਪਰੈਸ਼ਨ ਨਾਲ ਲੜਨਾ ਔਖਾ ਨਹੀਂ, ਜੇ ਧਿਆਨ ਨਾਲ ਦੇਖਿਆ ਜਾਵੇ ਤਾਂ ਇਹਦੇ ਇਹਦੇ ਤੋਂ ਬਹੁਤ ਹੀ ਜਲਦੀ ਵਾਪਸ ਤੁਸੀਂ ਆ ਸਕਦੇ ਹੋ ਨਾਰਮਲ ਜ਼ਿੰਦਗੀ ਦੇ ਵਿੱਚ। ਗੱਲ ਹੈ ਕਿ ਜਿਹੜੀ ਜੋ ਮੈਡੀਸਨ ਆ ਉਹ ਸਹੀ ਤਰੀਕੇ ਨਾਲ ਲਈ ਜਾਵੇ, ਕਾਉਂਸਲਿੰਗ ਹੈ ਜੋ ਉਹ ਸਹੀ ਤਰੀਕੇ ਨਾਲ ਤੁਸੀਂ ਲਓ, ਜਾਂ ਫਿਰ ਦੋਸਤ ਮਿੱਤਰਾਂ ਨਾਲ ਇਹਦੇ ਨਾਲ ਗੱਲਬਾਤ ਕਰਕੇ, ਸਹੀ ਖੁਰਾਕ ਖਾ ਕੇ, ਸੈਰ ਸਪਾਟਾ ਕਰਕੇ, ਆਪਣੇ ਆਪ ਨੂੰ ਰੂਟੀਨ ਵਿੱਚ ਰੱਖ ਕੇ, ਉਸ ਮਨ ਜਿਹੜਾ ਮਨ ਹੈ ਉਹ ਉਸ ਵਾਹਿਗੁਰੂ ਨਾਲ, ਪਰਮਾਤਮਾ ਨਾਲ ਜੋੜ ਕੇ, ਮੈਡੀਟੇਸ਼ਨ ਕਰਕੇ, ਕਾਫੀ ਚੀਜ਼ਾਂ ਨੇ ਇਹਨਾਂ ਦੇ ਥਰੂ ਤੁਸੀਂ ਆਪਣੀ ਨੋਰਮਲ ਲਾਈਫ ਦੇ ਵਿੱਚ ਵਾਪਸ ਆ ਸਕਦੇ ਹੋ। ਡਿਪਰੈਸ਼ਨ ਨੂੰ ਸਦਾ ਲਈ ਤੁਸੀਂ ਬਾਏ ਬਾਏ ਬੋਲ ਸਕਦੇ ਹੋ। ਤੇ ਇੱਕ ਗੱਲ ਹੋਰ ਹੈ, ਜੇਕਰ ਤੁਸੀਂ ਡਿਪਰੈਸ਼ਨ ਦੀ ਕੋਈ ਮੈਡੀਸਨ ਖਾ ਰਹੇ ਹੋ ਤਾਂ ਇਹਦੇ ਵਿੱਚ ਜਿਹੜਾ ਨਸ਼ਾ ਹੈ ਇਹ ਬਿਲਕੁਲ ਨਹੀਂ ਲੈਣਾ ਚਾਹੀਦਾ। ਜਿਵੇਂ ਕੋਈ ਸ਼ਰਾਬ ਪੀ ਰਿਹਾ ਜਾਂ ਕਿਸੇ ਵੀ ਪ੍ਰਕਾਰ ਦਾ ਕੋਈ ਹੋਰ ਨਸ਼ਾ ਲੈ ਰਿਹਾ ਹੈ, ਇਹ ਬਹੁਤ ਹੀ ਗਲਤ ਹੋ ਜਾਏਗਾ। ਜੇ ਤੁਸੀਂ ਡਿਪਰੈਸ਼ਨ ਦੀ ਮੈਡੀਸਨ ਦੇ ਮੈਡੀਸਨ ਆ ਜਿਹੜੀ ਤੁਹਾਡੀ ਚੱਲਦੀ ਪਈ ਆ ਤੇ ਨਾਲ ਕੋਈ ਨਸ਼ਾ ਵੀ ਤੁਸੀਂ ਲੈ ਰਹੇ ਹੋ, ਤਾਂ ਸਭ ਤੋਂ ਪਹਿਲਾਂ ਇਹ ਦੇਖੋ ਵੀ ਤੁਹਾਨੂੰ ਡਿਪਰੈਸ਼ਨ ਹੈ ਕਿ ਨਹੀਂ। ਜੇ ਤੁਹਾਨੂੰ ਡਿਪਰੈਸ਼ਨ ਤੁਸੀਂ ਫੀਲ ਕਰਦੇ ਹੋ ਵੀ ਹਾਂ ਹੈਗਾ ਏ, ਤਾਂ ਸਭ ਤੋਂ ਪਹਿਲਾਂ ਤੁਸੀਂ ਨਸ਼ਾ ਛੱਡੋ, ਡਾਕਟਰ ਕੋਲ ਜਾਓ, ਉਹ ਪਹਿਲਾਂ ਤੁਹਾਡਾ ਨਸ਼ਾ ਹੈ ਜਿਹੜਾ ਉਹ ਛਡਾਉਣਗੇ, ਫਿਰ ਤੁਹਾਡੀ ਜਿਹੜੀ ਮੈਡੀਸਨ ਆ ਪ੍ਰੋਪਰ ਤਰੀਕੇ ਨਾਲ ਪ੍ਰੋਪਰ ਟਾਈਮ 'ਤੇ ਫਿਰ ਉਹ ਸਟਾਰਟ ਕੀਤੀ ਜਾਂਦੀ ਆ। ਇਸ ਤਰ੍ਹਾਂ ਇਸ ਦਾ ਜਿਹੜਾ ਇਲਾਜ ਹੈ ਉਹ ਸੰਭਵ ਹੈ।